ਪਿਓ ਦਾਦੇ ਕਾ, ਖੋਲ ਡਿਠਾ ਖਜ਼ਾਨਾ ਪਿਓ ਦਾਦੇ ਕਾ। ਤਾਂ ਮੇਰੇ ਮਨ ਭਇਆ ਨਿਦਾਨ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਧ ਸੰਗਤ ਜੀ, ਅੱਜ ਅਸੀਂ ਪਹੁੰਚੇ ਹਾਂ ਪਿੰਡ ਭਗਤੂਪੁਰ ਘੁਮਾਣਾ ਦੇ ਲਾਗੇ, ਜਿੱਥੇ ਸ੍ਰੀ ਮਾਨ ਸੰਤ ਬਾਬਾ ਗੁਰਬਖਸ਼ ਸਿੰਘ ਜੀ ਮਹਾਂਪੁਰਖ ਜੱਬੋਵਾਲ ਵਾਲੇ, ਉਹਨਾਂ ਦੇ ਬੜੇ ਪਿਆਰੇ, ਬੜੇ ਪ੍ਰੇਮੀ ਮਹਾਂਪੁਰਖ ਬਾਬਾ ਨਿੱਕਾ ਸਿੰਘ ਜੀ, ਜਿਨ੍ਹਾਂ ਨੇ ਜੱਬੋਵਾਲ ਰਹਿ ਕੇ ਮਹਾਂਪੁਰਖਾਂ ਦੇ ਕੋਲ ਤੇ ਮਹਾਂਪੁਰਖਾਂ ਦੇ ਕੋਲੋਂ ਗੁਰਬਾਣੀ ਪੜ੍ਹੀ, ਵਿੱਦਿਆ ਪ੍ਰਾਪਤ ਕੀਤੀ ਤੇ ਸੇਵਾ ਕਰਕੇ ਆਪਣਾ ਜੀਵਨ ਸਫਲ ਕੀਤਾ। ਤੇ ਉਹ ਮਹਾਂਪੁਰਖਾਂ ਦਾ ਇਹ ਨਗਰ ਹੈ। ਤੇ ਮਹਾਂਪੁਰਖ ਸੰਤ ਬਾਬਾ ਗੁਰਬਖਸ਼ ਸਿੰਘ ਜੀ ਨੇ ਐਸ ਸਥਾਨ ਤੇ, ਜਿੱਥੇ ਅੱਜ ਗੁਰਦੁਆਰਾ ਸਾਹਿਬ ਹੈ ਭਗਤੂਪੁਰ ਦੇ ਵਿੱਚ, ਮਹਾਂਪੁਰਖਾਂ ਨੇ ਇੱਥੇ ਆਪ ਨੀਂਹ ਪੱਥਰ ਰੱਖ ਕੇ ਗੁਰਦੁਆਰਾ ਸਾਹਿਬ ਬਣਾ ਕੇ ਤੇ ਇੱਥੇ ਬਾਬਾ ਨਿੱਕਾ ਸਿੰਘ ਜੀ ਨੂੰ ਸੇਵਾ ਦਿੱਤੀ। ਤੇ ਉਹਨਾਂ ਦੇ ਅੱਗੇ ਬਾਬਾ ਨਿੱਕਾ ਸਿੰਘ ਜੀ ਦੇ ਜਿਹੜੇ ਅਗਾੜੀ ਪ੍ਰੇਮੀ ਸੀ, ਉਹ ਸੀ ਬਾਬਾ ਪ੍ਰੀਤਮ ਸਿੰਘ, ਉਹ ਵੀ ਇਸੇ ਨਗਰ ਦੇ ਸਨ। ਉਹ ਵੀ ਇੱਕ ਬੜੇ ਮਹਾਨ ਸੰਤ ਹੋਏ, ਉਹ ਵੀ ਮਹਾਂਪੁਰਖ ਬੰਦਗੀ ਵਾਲੇ ਹੋਏ। ਸੰਤ ਬਾਬਾ ਗੁਰਬਖਸ਼ ਸਿੰਘ ਮਹਾਂਪੁਰਖ, ਉਹਨਾਂ ਦੇ ਜਿੰਨੇ ਵੀ ਵਿਦਿਆਰਥੀ ਸਨ, ਜਿੰਨੇ ਵੀ ਚੇਲੇ ਸੀ, ਸਾਰੇ ਬ੍ਰਹਮ ਗਿਆਨੀ ਹੋਏ, ਜਿਨ੍ਹਾਂ ਨੇ ਉਹਨਾਂ ਦੇ ਪਾਸੋਂ ਵਿੱਦਿਆ ਪੜ੍ਹੀ, ਜਿਨ੍ਹਾਂ ਨੇ ਉਹਨਾਂ ਦੇ ਪਾਸ ਤਨ ਮਨ ਦੇ ਨਾਲ ਸੇਵਾ ਕੀਤੀ ਹੈ। ਸੋ ਉਹਨਾਂ ਵਿੱਚੋਂ ਇਹ ਮਹਾਂਪੁਰਖ ਬਾਬਾ ਨਿੱਕਾ ਸਿੰਘ ਜੀ, ਜਿਹੜੇ ਐਸ ਨਗਰ ਦੇ ਭਗਤੂਪੁਰ ਦੇ, ਉਹਨਾਂ ਦੇ ਇਹ ਪਰਿਵਾਰ ਦੇ ਵਿੱਚੋਂ, ਉਹਨਾਂ ਦੇ ਪਰਿਵਾਰ ਚੋਂ ਬਾਬਾ ਸੁਖਵਿੰਦਰ ਸਿੰਘ ਜੀ, ਜਿਹਨਾਂ ਨੂੰ ਬਾਬਾ ਛਿੰਦਾ ਸਿੰਘ ਜੀ ਕਹਿੰਦੇ ਆ, ਜੋ ਇੱਥੇ ਇਸ ਵੇਲੇ ਸੇਵਾ ਕਰਦੇ ਆ। ਸਾਰਾ ਇਹਨਾਂ ਦਾ ਪਹਿਰਾ ਇੱਥੇ, ਗ੍ਰੰਥੀ ਦੀ ਸੇਵਾ ਵੀ, ਸੇਵਾਦਾਰ ਤੇ ਪ੍ਰਧਾਨ, ਸਾਰੇ ਕੁਝ ਇਹੋ ਹੀ ਸੇਵਾ ਕਰਦੇ ਆ। ਉਹਨਾਂ ਨੂੰ ਅੱਜ ਅਸੀਂ ਆ ਕੇ ਮਿਲੇ ਆ, ਉਹਨਾਂ ਦੇ ਪਰਿਵਾਰ ਦੇ ਵਿੱਚ ਬਹਿ ਕੇ ਜਲ ਪਾਣੀ ਵੀ ਛਕਿਆ ਤੇ ਇਹਨਾਂ ਕੋਲ ਬਚਨ ਵੀ ਸਰਵਣ ਕੀਤੇ ਮਹਾਂਪੁਰਖਾਂ ਦੇ, ਸੰਤ ਬਾਬਾ ਗੁਰਬਖਸ਼ ਸਿੰਘ ਜੀ ਹੋਣਾਂ ਦੇ ਤੇ ਬਾਬਾ ਨਿੱਕਾ ਸਿੰਘ ਜੀ ਹੋਣਾਂ ਦੇ ਜਿਹੜੇ ਬਚਨ ਹੁੰਦੇ ਰਹੇ, ਬਾਬਾ ਪ੍ਰੀਤਮ ਸਿੰਘ ਜੀ ਦੇ ਅਨੇਕਾਂ ਜਿਹੜੇ ਬਚਨ ਨੇ ਉਹ ਇਹਨਾਂ ਦੇ ਪਾਸੋਂ ਸਰਵਣ ਕੀਤੇ ਨੇ। ਸਾਰਾ ਜਥਾ ਸ੍ਰੀ ਮਾਨ ਸੰਤ ਬਾਬਾ ਗੁਰਬਖਸ਼ ਸਿੰਘ ਜੀ ਖਾਲਸਾ ਸੰਗੀਤ ਅਕੈਡਮੀ ਜੱਬੋਵਾਲ ਤੋਂ ਇਹ ਪਹੁੰਚ ਕਰਕੇ ਅੱਜ ਤੇ ਮਹਾਂਪੁਰਖਾਂ ਦੇ ਸਥਾਨ ਦੇ ਦਰਸ਼ਨ ਕੀਤੇ ਨੇ, ਜਿੱਥੇ ਮਹਾਂਪੁਰਖ ਬਾਬਾ ਨਿੱਕਾ ਸਿੰਘ ਤੇ ਬਾਬਾ ਪ੍ਰੀਤਮ ਸਿੰਘ ਜੀ ਉਹਨਾਂ ਦੇ ਨਿਸ਼ਾਨ ਸਾਹਿਬ ਨੇ। ਮਹਾਂਪੁਰਖਾਂ ਬਾਬਾ ਨਿੱਕਾ ਸਿੰਘ ਜੀ ਨੇ ਜਿਹੜਾ ਸਰੀਰ ਹੈ, ਉਹ ਜੱਬੋਵਾਲ ਦੇ ਲਾਗੇ ਹੀ ਤਿਆਗਿਆ ਰਾਤ ਨੂੰ ਜਿਹੜਾ ਉਹ ਰਸਤੇ ਦੇ ਵਿੱਚ। ਸੰਸਕਾਰ ਇੱਥੇ ਆ ਕੇ ਹੋਇਆ ਹੈ। ਇਹ ਸਥਾਨ ਜਿਹੜਾ ਹੈ, ਬੜੀ ਚੜ੍ਹਦੀ ਕਲਾ ਦੇ ਨਾਲ ਇੱਥੇ ਅੱਜ ਸਾਰਾ ਕੁਝ ਜਿਹੜਾ ਹੈ ਪਹਿਰਾ ਚੱਲ ਰਿਹਾ ਹੈ। ਸਤਿਗੁਰੂ ਕਿਰਪਾ ਕਰਨ, ਇਸੇ ਤਰ੍ਹਾਂ ਸਾਰੇ ਜਥੇ ਨੂੰ ਹੋਰ ਬਲ ਬਖਸ਼ਣ ਤੇ ਸੰਤ ਬਾਬਾ ਗੁਰਬਖਸ਼ ਸਿੰਘ ਜੀ ਦੇ ਜਿਹੜੇ ਪ੍ਰੇਮੀ ਆ, ਉਹ ਹੋਰਾਂ ਦੀ ਜਿਹੜੀ ਖੋਜ ਹੋ ਸਕੇ। ਸਤਿਗੁਰੂ ਕਿਰਪਾ ਕਰਨ, ਇਸ ਨਗਰ ਦੀਆਂ ਵੀ ਚੜ੍ਹਦੀ
ਦਰਸ਼ਨ ਪਰਸੀਐ ਗੁਰੂ ਕੈ, ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ।